ਉਹ ਕਵਿਤਾ ਜਿਹੜੀ ਆ, ਉਹ ਰਛਪਾਲ ਸਿੰਘ ਦਾ ਢਾਡੀ ਜਥਾ ਉਹਨੇ ਗਾਉਣੀ ਆ। ਉਹ ਕਹਿੰਦੇ ਮੇਰਾ ਨਾਂ ਆਪੇ ਹੋਵੇਗਾ ਜਦੋਂ ਮੈਂ ਵੋਟ ਨਾ ਰੱਖਿਆ ਮੈਂ।
ਹਾਂਜੀ, VvN News ਅੱਜ ਖੜਾ ਹੈ ਕੁੰਡਲੀ ਬਾਰਡਰ ਤੇ। ਸਾਡੇ ਨਾਲ ਸਾਡਾ ਐਡਵੋਕੇਟ ਭਾਈਚਾਰਾ ਹਰਿਆਣਾ ਐਂਡ Punjab High Court ਸਾਰਾ ਖੜਾ ਹੈ। ਦੇਖਦੇ ਹਾਂ ਜੋ ਸਮਰਥਨ ਵਿੱਚ ਖੜਾ ਹੈ, ਸਾਡੇ ਨਾਲ ਅਸੀਂ ਗੱਲ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ?
ਕਰਮਜੀਤ ਸਿੰਘ ਐਡਵੋਕੇਟ ਹਾਂ ਜੀ ਮੈਂ, ਮੈਂਬਰ ਬਾਰ ਕੌਂਸਲ ਹਾਂ ਪੰਜਾਬ ਐਂਡ ਹਰਿਆਣਾ, ਚੰਡੀਗੜ੍ਹ।
ਆਪ ਜੀ ਇਹ ਜੋ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਹੋ, ਕਿੰਨੇ ਜੋ ਸਾਡੇ ਭਾਈਚਾਰਾ ਹੈ, ਜਿੰਨਾ ਵੀ ਮੋਹਾਲੀ ਹੈ, ਚਾਹੇ ਰੋਪੜ ਹੈ, ਚਾਹੇ ਚੰਡੀਗੜ੍ਹ ਹੈ, ਕੀ ਅਸੀਂ ਸਾਰੇ ਹੀ ਇਕੱਠੇ ਹੋ ਕੇ ਆਏ ਹਾਂ ਜਾਂ ਅਲੱਗ-ਅਲੱਗ ਬਾਰਾਂ?
ਅਸੀਂ ਸਾਰੇ ਇਕੱਠੇ ਹੋ ਕੇ ਆਏ ਹਾਂ। Bar Council of Punjab and Haryana ਨੇ ਪਹਿਲਾਂ ਹੀ ਕੱਲ੍ਹ ਨੂੰ ਕਿਸਾਨਾਂ ਦਾ ਜਿਹੜਾ ਸੰਘਰਸ਼ ਹੈ, ਇਹਨੂੰ ਸਮਰਥਨ ਦੇਣ ਦਾ ਤੇ ਬੰਦ ਕਰਨ ਦਾ ਅਸੀਂ ਐਲਾਨ ਕਰਤਾ ਪਹਿਲਾਂ।
ਠੀਕ ਹੈ ਜੀ। ਇਹ ਮਤਲਬ ਤੁਹਾਨੂੰ ਕੀ ਲੱਗਦਾ ਵੀ 9 ਤਰੀਕ ਨੂੰ ਜੋ ਮੀਟਿੰਗ ਹੋਣ ਜਾ ਰਹੀ ਹੈ, ਉਹਦੇ ਵਿੱਚ ਕੋਈ ਹੱਲ ਨਿਕਲੂਗਾ?
ਇਹ ਤਾਂ ਸਰਕਾਰ ਨੂੰ ਜ਼ਿਆਦਾ ਪਤਾ ਜੀ ਮੇਰੇ ਤੋਂ। ਜੇ ਉਹਦੀ ਨੀਅਤ ਸਾਫ਼ ਹੋਈ ਤਾਂ ਜ਼ਰੂਰ ਨਿਕਲੂਗਾ।
ਅਕੋਰਡਿੰਗ ਟੂ ਲਾ ਐਕਟ ਕੀ ਕਹਿੰਦੇ ਨੇ?
ਜਿਹੜੇ ਐਕਟ ਹੈ, ਇਹ ਕਿਸਾਨਾਂ ਦੇ, ਮਜ਼ਦੂਰਾਂ ਦੇ, ਆਮ ਪਬਲਿਕ ਦੇ ਖਿਲਾਫ ਹੈ।
ਖਿਲਾਫ।
ਡਟ ਕੇ ਖਿਲਾਫ। ਕੋਈ ਵੀ ਚੀਜ਼ ਇਹ 'ਚ ਕਿਸਾਨਾਂ ਦੇ ਹੱਕ 'ਚ ਨਹੀਂ।
Thank you.
ਮੇਰਾ ਨਾਮ ਹਰਦੀਪ ਸਿੰਘ ਬਾਸੀ, Ex President, District Bar Association Ropar। ਮੇਰੇ ਨਾਲ ਰਵਿੰਦਰ ਮੁੰਦਰਾ ਜੀ ਹੈਗੇ ਆ, ਡੇਰਾਬੱਸੀ ਦੇ ਪ੍ਰਧਾਨ ਬਾਰ ਐਸੋਸੀਏਸ਼ਨ ਦੇ ਜੀ, ਤੇ ਸਾਡੇ ਨਾਲ ਪੂਰਾ ਵਕੀਲ ਭਾਈਚਾਰਾ ਹੈਗਾ। ਅਸੀਂ ਰਾਜਪੁਰਾ, ਮੋਹਾਲੀ ਤੇ ਰੋਪੜ ਦੀ ਬਾਰਸ ਤੋਂ ਜਿਹੜੇ ਹੈਗੇ ਆ, ਇੱਥੇ ਕਿਸਾਨੀ ਸੰਘਰਸ਼ ਦੀ ਹਮਾਇਤ ਕਰਨ ਵਾਸਤੇ ਇੱਥੇ ਆਏ ਹਾਂ।
ਇਹ ਕਿੰਨੇ ਦਿਨ ਤੁਸੀਂ ਇੱਥੇ ਰਹੋਗੇ, ਕਿੰਨੇ ਦਿਨ ਇਹ ਸੰਘਰਸ਼ ਕਰੋਗੇ?
ਜਿੰਨੀ ਦੇਰ ਇੱਥੇ ਸੰਘਰਸ਼ ਚੱਲਦਾ ਹੈ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਸਾਡੇ ਸਾਥੀ ਆਉਂਦੇ ਰਹਿਣਗੇ, ਅਸੀਂ ਰਹਿੰਦੇ ਰਹਾਂਗੇ, ਕੋਈ ਆਉਂਦਾ ਰਹੇਗਾ, ਕੋਈ ਜਾਂਦਾ ਰਹੇਗਾ। ਅੱਜ ਸਾਡੇ ਕੁਝ ਸਾਥੀ ਇੱਥੇ ਰਹਿਣਗੇ, ਕੁਝ ਵਾਪਸ ਜਾਣਗੇ, ਕਿਉਂਕਿ ਕੱਲ੍ਹ ਨੂੰ ਜਿਹੜੀ ਭਾਰਤ ਬੰਦ ਦੀ ਹੜਤਾਲ ਦਾ ਸੱਦਾ ਹੈਗਾ, ਉਹ ਅਸੀਂ ਆਪਣੀਆਂ ਬਾਰ ਐਸੋਸੀਏਸ਼ਨਸ ਦੇ ਵਿੱਚ ਵੀ ਉਹ ਹੜਤਾਲ ਦਾ ਸੱਦਾ ਦਿੱਤਾ ਹੈ। ਸਾਡੀ Bar Council of Punjab and Haryana ਨੇ ਸਾਰੀਆਂ ਬਾਰ ਦੇ ਵਿੱਚ ਇਹ ਗੱਲ ਕਹੀ ਹੈ ਵੀ ਅਸੀਂ ਕੱਲ੍ਹ ਨੂੰ totally and totally no work ਕਰਾਂਗੇ ਤੇ ਜਿਹੜਾ ਹੈਗਾ ਕੋਰਟਸ ਦਾ ਕੋਈ ਕੰਮ ਨਹੀਂ ਚੱਲੇਗਾ।
ਅਕੋਰਡਿੰਗ ਟੂ ਲਾ ਇਹ ਜੋ ਐਕਟ ਨੇ ਬਣਾਏ ਗਏ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਟੋਟਲੀ ਐਂਡ ਟੋਟਲੀ ਆਮ ਬੰਦੇ ਦਾ, ਗਰੀਬ ਦਾ ਗਲ ਘੁੱਟਣ ਵਾਲੇ ਐਕਟ ਨੇ। ਇੱਕ ਵੀ ਪ੍ਰੋਵੀਜ਼ਨ ਜ਼ਿਮੀਂਦਾਰ ਨੂੰ ਜਾਂ ਮਜ਼ਦੂਰ ਨੂੰ ਕਿਤੇ ਵੀ ਫੇਵਰ ਨਹੀਂ ਕਰਦੀ ਹੈਗੀ। ਕੋਆਪਰੇਟਿਵ ਘਰਾਣਿਆਂ ਦਾ ਪੱਖ ਪੂਰਨ ਵਾਲੇ ਐਕਟ ਨੇ।
ਤੁਹਾਨੂੰ ਕੀ ਲੱਗਦਾ ਜੋ ਕੱਲ੍ਹ ਨੂੰ ਬੰਦ ਦਾ ਸੱਦਾ ਦਿੱਤਾ ਗਿਆ, ਉਪਰੰਤ 9 ਤਰੀਕ ਨੂੰ ਜੋ ਮੀਟਿੰਗ ਦੁਬਾਰਾ ਰੱਖੀ ਗਈ ਹੈ, ਪਹਿਲਾਂ ਚਾਰ ਮੀਟਿੰਗਾਂ ਬੇਸਿੱਟਾ ਨਿਕਲੀਆਂ, ਕੀ ਇਹਦਾ ਸਿੱਟਾ ਨਿਕਲੇਗਾ? ਅਗਰ ਨਿਕਲੇਗਾ ਤਾਂ ਕੀ ਹੋਏਗਾ, ਅਗਰ ਨਹੀਂ ਤਾਂ ਕੀ ਹੋਏਗਾ?
ਜਿਹੜਾ ਅਸੀਂ ਸੁਖਦੇਵ ਢਾਬੇ ਤੋਂ ਸਟਾਰਟ ਹੋਏ, ਇੱਥੇ ਤੱਕ ਪੈਰ ਰੱਖਣ ਨੂੰ ਜਗ੍ਹਾ ਨਹੀਂ, ਜਿਸ ਤਰੀਕੇ ਨਾਲ ਟਰਾਲੀਆਂ ਖੜੀਆਂ, ਅੱਜ ਵੀ ਜੋਸ਼ ਬਰਕਰਾਰ ਹੈ। ਅਲਟੀਮੇਟਲੀ ਸਰਕਾਰ ਨੂੰ ਕਿਸਾਨਾਂ ਦੀ ਗੱਲ ਹੈ ਜਿਹੜੀ ਉਹ ਮੰਨਣੀ ਪੈਣੀ ਹੈ। ਜਿੱਥੋਂ ਤੱਕ ਤੁਸੀਂ ਕੱਲ ਨੂੰ ਭਾਰਤ ਬੰਦ ਦੀ ਗੱਲ ਕਰਦੇ ਹੋ, ਸਾਡੇ ਪੰਜਾਬ ਦੇ ਬੱਚੇ ਬੱਚੇ, 4 ਸਾਲ ਦੇ, 5 ਸਾਲ ਦੇ ਬੱਚੇ ਨੂੰ ਇਸ ਗੱਲ ਦਾ ਪਤਾ ਹੈ ਵੀ ਇਹ ਕਿਸਾਨੀ ਸੰਘਰਸ਼ ਹੈ ਜਿਹੜਾ ਦਿੱਲੀ ਦੇ ਵਿੱਚ ਚੱਲ ਰਿਹਾ ਹੈ। ਇਸ ਹੱਦ ਤੱਕ ਸਾਡੇ ਬੱਚੇ ਵੀ ਤਤਪਰ ਹੈ, ਤਾਂ ਉਹ 100 ਐਂਡ 100% ਕਾਮਯਾਬ ਹੋਏਗਾ।
ਲਓ ਜੀ, ਅਸੀਂ ਵਕੀਲ ਭਾਈਚਾਰੇ ਨਾਲ ਖੜੇ ਹਾਂ, ਜੋ ਕਿ ਚਾਹੇ ਰੋਪੜ ਤੋਂ ਹੈ, ਫਤਿਹਗੜ੍ਹ ਤੋਂ ਹੈ, ਚਾਹੇ ਉਹ ਮੋਹਾਲੀ ਤੋਂ ਹੈ। ਆਓ, ਸਾਡੇ ਹੋਰ ਸੀਨੀਅਰ ਐਡਵੋਕੇਟ ਨਾਲ ਖੜੇ ਹਨ, ਉਹਨਾਂ ਤੋਂ ਵੀ ਆਪਾਂ ਥੋੜੀ ਜਿਹੀ ਸਾਂਝਗਾਂਠ ਕਰਦੇ ਹਾਂ ਕਿ ਉਹਨਾਂ ਦੇ ਕੀ ਵਿਚਾਰ ਨੇ। ਹਾਂਜੀ, ਕੀ ਨਾਮ ਜੀ ਆਪ ਜੀ ਦਾ?
ਮੇਰਾ ਨਾਮ ਰਾਜਵੀਰ ਸਿੰਘ ਮੁੰਦਰਾ, ਪ੍ਰੈਜ਼ੀਡੈਂਟ ਬਾਰ ਐਸੋਸੀਏਸ਼ਨ ਡੇਰਾਬੱਸੀ। ਅਸੀਂ ਸ਼ੁਰੂ ਤੋਂ ਹੀ ਜਿਹੜਾ ਹੈ ਕਿਸਾਨੀ ਦੇ ਨਾਲ ਖੜੇ ਹਾਂ ਤੇ ਅਸੀਂ ਕਿਸਾਨਾਂ ਦੇ ਪਰਿਵਾਰ ਤੋਂ ਹੀ ਸਾਰੇ ਬਿਲੋਂਗ ਕਰਦੇ ਹਾਂ ਤੇ ਅਸੀਂ ਸਾਰੇ ਵਕਾਲਤ ਦੇ ਪੇਸ਼ੇ ਕਿਸਾਨੀ ਤੋਂ ਹੀ ਆਏ ਹਾਂ ਤੇ ਸਾਡਾ ਜਿਹੜਾ ਹੈ ਫਰਜ਼ ਬਣਦਾ ਹੈ ਕਿ ਅਸੀਂ ਅੱਜ ਦੇ ਟਾਈਮ ਵਿੱਚ ਕਿਸਾਨ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੀਏ ਤੇ ਮੋਦੀ ਸਰਕਾਰ ਨੂੰ ਇਸ ਗੱਲ ਤੇ ਮਜਬੂਰ ਕਰ ਦਈਏ ਕਿ ਕਾਲੇ ਕਾਨੂੰਨ ਜਿਹੜੇ ਤੁਹਾਡੇ ਹੈਗੇ ਆ, ਇਹਨੂੰ ਕਿਸੇ ਕੀਮਤ ਤੋਂ ਬਰਦਾਸ਼ਤ ਕੀਤਾ ਜਾਏਗਾ ਤੇ ਤੁਹਾਨੂੰ ਇਹ ਵਾਪਸ ਲੈਣੇ ਪੈਣਗੇ।
ਸ਼ੁਕਰੀਆ ਜੀ। ਆ ਲੈ ਲਈ ਬਸ।